ਹਾਂਜੀ, ਕੀ ਨਾਂ ਕੀ ਬਾਈ ਤੁਹਾਡਾ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਸਰ, ਕੀ ਹੋਇਆ ਕਿ ਅੱਜ ਕਦੋਂ ਹੋਇਆ ਔਰ ਕੀ ਕੌਣ ਸੀ ਜਿਹੜਾ ਆਇਆ ਸੀ?
ਇਹ ਜੀ 3:02 ਮਿੰਟ ਤੇ ਕੋਈ ਆਪਣੇ ਬੰਦਾ ਆਇਆ ਜੀ, ਇੱਥੇ ਆਇਆ, ਸਤਿ ਸ਼੍ਰੀ ਅਕਾਲ ਬੁਲਾਈ ਆ ਤੇ ਕਹਿ ਰਿਹਾ ਵੀ ਮੈਂ ਪੰਜਾਬ ਪੁਲਿਸ ਦਾ ਮੁਲਾਜ਼ਮ ਆ। ਵੈਸੇ ਹੀ ਇੱਕ ਦੋ ਨਾਂ ਲਏ, ਉਹਨਾਂ ਨੂੰ ਜਾਣਦੇ ਹੋ ਤੁਸੀਂ, ਗੁਰਮੀਤ ਮੁਲਾਜ਼ਮ ਨੂੰ ਜਾਣਦੇ ਆ? ਮੈਂ ਕਿਹਾ ਨਹੀਂ ਜੀ। ਤੇ ਕਹਿੰਦਾ ਵੀ ਪੈਸੇ ਚਾਹੀਦੇ 5000 ਰੁਪਈਆ। ਮੈਂ ਕਿਹਾ 3000 ਰੁਪਈਆ ਕੈਸ਼ ਮਿਲ ਜੂਗਾ। ਤੇ ਕਹਿੰਦੇ ਅਰਜੈਂਟ ਆ ਚਾਹੀਦਾ, ਕੋਈ ਬਿਮਾਰ ਆ, ਪੀਜੀ ਭੇਜਣਾ ਇੱਥੇ ਤੇ ਬੱਚੇ ਖੜੇ ਆ ਇੱਥੇ ਪੁਲ ਤੇ। ਤੇ ਚਲੋ ਮੈਂ ਉਹਨਾਂ ਨੂੰ ਕਿਹਾ ਵੀ ਕਰ ਦਿਓ ਤੁਸੀਂ, ਤੇ 30 ਕੁ ਰੁਪਏ ਚਾਰਜਸ ਬਣਦੇ ਸੀ, ਮੈਂ ਕਿਹਾ 3030 ਰੁਪਏ ਕਰ ਦਿਓ। ਉਹਨਾਂ ਨੇ ਸਕੈਨ ਕੀਤਾ ਤਾਂ ਹੋ ਗਏ ਜੀ। ਮੈਂ ਕਿਹਾ ਠੀਕ ਆ। ਬਸ ਉਹ ਉਹਨਾਂ ਨੂੰ 3000 ਰੁਪਈਆ ਦੇਤਾ, ਉਹ ਲੈ ਕੇ ਚਲੇ ਗਏ। ਜਦੋਂ ਮੈਂ ਅਕਾਊਂਟ ਚੈੱਕ ਕੀਤਾ, ਅਕਾਊਂਟ 'ਚ ਆਏ ਨਹੀਂ। ਬਾਹਰ ਨਿਕਲ ਕੇ ਦੇਖਿਆ ਤੇ ਇੰਨੇ ਚਿਰ ਨੂੰ ਉਹ ਚਲੇ ਗਏ ਜੀ।
ਪਾਏ ਕਿਸ ਤਰ੍ਹਾਂ ਦੇ ਕੱਪੜੇ ਸੀ ਵਿੱਚ ਨੂੰ?
ਕੱਪੜੇ ਜੀ ਉਹਨਾਂ ਦੇ ਉਹੀ ਖਾਕੀ ਪੱਗ ਬੰਨੀ ਆ, ਲਾਲ 50 ਲਾਈ ਆ, ਵਾਈਟ ਟੀ-ਸ਼ਰਟ ਆ, ਮਗਰ ਪੰਜਾਬ ਪੁਲਿਸ ਲਿਖਿਆ ਹੋਇਆ ਸੀ ਉਹਦੇ, ਪੈਂਟ ਪਾਈ ਹੋਈ ਆ ਖਾਕੇ ਰੰਗ ਦੀ ਉਹਨਾਂ ਦੇ ਜੀ।
ਕੀ ਕਿਹਾ ਕਿ ਕਿੱਥੋਂ ਆਏ ਜੀ, ਕੀ?
ਇਹ ਨਹੀਂ ਕਿਹਾ, ਉਹ ਤਾਂ ਬਸ ਕਹਿੰਦੇ ਵੀ ਇੱਥੋਂ ਅਸੀਂ ਮੁਲਾਜ਼ਮ ਆ ਤੇ ਸਾਨੂੰ ਪੈਸੇ ਚਾਹੀਦੇ 3000 ਰੁਪਈਆ ਕੈਸ਼ ਅਰਜੈਂਟ ਆ। ਤੋ ਚਲੋ ਆਪਾਂ ਉਹ ਟੀ-ਸ਼ਰਟ ਵਗੈਰਾ ਵੇਖ ਕੇ ਮੈਂ ਕਿਹਾ ਵੀ ਚਲੋ ਕੋਈ ਹੋਣਾ ਹੀ ਮੁਲਾਜ਼ਮ ਤੇ ਆਪਾਂ ਦੇ ਤਾ ਜੀ 3000 ਰੁਪਈਆ।
ਤੁਸੀਂ ਜਿਵੇਂ ਕਹਿੰਦੇ 3030 ਰੁਪਏ ਲਏ ਸੀਗੇ, ਇੱਕ 30 ਰੁਪਏ 10 30 ਰੁਪਏ ਦਾ, ਉਹ 10 ਰੁਪਏ ਦਾ ਫਰਕ ਕਿਹੜਾ ਸੀਗਾ ਉਹ ਕੀ?
10 ਰੁਪਏ ਉਹ ਆਪਾਂ ਚਾਰਜਸ ਲੈਨੇ ਆ ਜੀ, ਮੰਨ ਲਓ ਕੈਸ਼ ਵਿਡਰਾਅ ਕਰਨ ਦੇ, ਜਿਵੇਂ ਅੰਗੂਠਾ ਲਾ ਕੇ ਕਢਾਉਣੇ ਆ ਨਾ ਜੀ, ਆਈਡੀਆਂ ਚੱਲਦੀਆਂ ਹੁੰਦੀਆਂ ਨੇ, ਤਾਂ 1% ਚਾਰਜਸ ਹੁੰਦੇ ਨੇ ਜੀ।
ਜੀ। ਜੀ। ਓਕੇ।
ਹਾਂਜੀ।
ਤੇ ਕੋਈ ਦਿੱਤੀ ਬਾਈ ਜੀ ਦਰਖਾਸਤ ਕੁਛ?
ਦਰਖਾਸਤ ਚੱਲੇ ਆ ਜੀ ਦੇਣ ਹੁਣ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਬਾਈ ਜੀ ਮੰਗ ਕਰਦੇ ਇਸ ਤਰ੍ਹਾਂ ਦੀ?
ਕਾਰਵਾਈ ਬਸ ਉਹੀ ਹੈ ਜੀ, ਜਿਹੜੇ ਮੰਨ ਲਓ ਇਹ ਆਪਣੇ ਆਪ ਨੂੰ ਮੁਲਾਜ਼ਮ ਦੱਸ ਕੇ ਕੋਈ ਗੁੰਮਰਾਹ ਕਰਦੇ ਨੇ, ਇਹੋ ਜਿਹੇ ਇਨਸਾਨ ਫੜੇ ਜਾਣ ਤਾਂ ਕਿ ਕਿਉਂਕਿ ਬੰਦਾ ਥੋੜਾ ਜਿਹਾ ਜਦੋਂ ਇਹ ਚੀਜ਼ ਦੇਖਦਾ ਤੇ ਉਹਨੂੰ ਘੱਟ ਕਰਦਾ। ਆਮ ਕੋਈ ਕਸਟਮਰ ਆਉਂਦਾ ਤਾਂ ਆਪਾਂ ਕਾਫੀ ਕੁਝ ਚੈੱਕ ਕਰਦੇ ਆ, ਤੇ ਜਦੋਂ ਆਪਾਂ ਦੇਖ ਲੈਂਦੇ ਆ ਵੀ ਕੋਈ ਇਦਾਂ ਦਾ ਇਨਸਾਨ ਆਉਂਦਾ ਜਾਂ ਕੋਈ ਵੀ ਹੈ, ਚਲੋ ਆਪਾਂ ਥੋੜਾ ਜਿਹਾ ਵੇਸਲਾ ਕਰ ਦਿੰਦੇ ਆ। ਹੋਰ ਤਾਂ ਕੋਈ ਨਹੀਂ ਜੀ, ਫਸਟ ਟਾਈਮ ਆਇਆ।
ਪਹਿਲਾਂ ਕਦੇ ਆਏ ਜੀ ਇਹ ਕੋਈ ਕਦੇ?
ਹੋਰ ਵੀ ਕਾਫੀ ਹੁਣ ਜਿਵੇਂ ਆ ਰਹੇ ਨੇ, ਮੈਸੇਜ ਆ ਰਹੇ ਨੇ, ਬਾਜ਼ਾਰ 'ਚ ਕਈਆਂ ਕੋਲੇ ਗਏ ਆ ਜੀ, ਕਈਆਂ ਕੋਲੇ ਕੈਸ਼ ਨਹੀਂ ਸੀ ਇੱਕ ਥਾਂ ਤੇ। ਹੁਣ ਗਰੁੱਪ 'ਚ ਮੈਸੇਜ ਆਇਆ, ਸੌਦਾ 2500 ਦਾ ਕਢਾ ਕੇ ਰੱਖਿਆ ਹੈ, ਕਹਿੰਦਾ ਮੈਂ ਆਉਣਾ ਪੈਸੇ ਕਢਾ ਕੇ, ਇਦਾਂ।
ਠੀਕ। ਕੋਈ ਠੱਗੀ ਦੀ ਹੋਈ ਘਟਨਾ ਕੀ ਹੈਗੀ ਜਿਹੜੀ ਦਰਖਾਸਤ ਹੋਈ?
ਸਾਡੇ ਕੋਲ ਇੱਕ ਦਰਖਾਸਤ ਆਈ ਹੈ ਥਾਣੇ ਦੇ ਵਿੱਚ, ਗੁਰਵਿੰਦਰ ਸਿੰਘ ਸਨ of Gurcharan Singh, ਜਿਨ੍ਹਾਂ ਦੀ ਹੁਸਨਾ ਚੌਂਕ ਦੇ ਵਿੱਚ ਜਿਹੜੀ ਹੈਗੀ ਹੈ ਟੈਲੀਕਾਮ ਦੀ ਸ਼ਾਪ ਹੈਗੀ ਹੈ, ਤੇ ਜਿਨ੍ਹਾਂ ਨੇ ਦੱਸਿਆ ਕਿ ਕੋਈ ਲੜਕਾ ਜਿਹੜਾ ਹੈਗਾ ਖਾਕੀ ਪੈਂਟ ਤੇ ਵਾਈਟ ਸ਼ਰਟ ਜਿਹੜੀ ਹੈ ਯੂਨੀਫਾਰਮ ਵਾਲੀ ਪਾ ਕੇ ਆਇਆ ਸੀਗਾ, ਤੇ ਜਿਹਨੇ 3000 ਰੁਪਏ ਦਾ ਗੂਗਲ ਪੇ ਉਹਨੂੰ ਦਿਖਾ ਕੇ ਕਿ ਮੈਂ ਪੇਮੈਂਟ ਕਰਤੀ ਹੈ, ਪਰ ਪੇਮੈਂਟ ਨਹੀਂ ਕਰੀ ਤੇ ਉਹਦੇ ਨਾਲ ਠੱਗੀ ਮਾਰ ਕੇ ਚਲਾ ਗਿਆ, ਜਿਹਦੀ ਅਸੀਂ ਤਫਤੀਸ਼ ਕਰ ਰਹੇ ਹਾਂ ਤੇ ਅੱਗੇ ਕਾਰਵਾਈ ਕੀਤੀ ਜਾਵੇਗੀ।
ਮੈਸੇਜ ਕੀ ਦੇਣਾ ਚਾਹੋਗੇ 10 ਰੁਪਏ 1% ਯਾਨੀ ਲੈ ਕੇ ਪੇਮੈਂਟ ਦੇ ਰਹੇ ਜੀ, ਕੀ ਮੈਸੇਜ ਕੀ ਦੇਣਾ ਚਾਹੋਗੇ ਜਿਹੜੇ ਇਸ ਤਰ੍ਹਾਂ ਟ੍ਰਾਂਜੈਕਸ਼ਨ ਕਰਦੇ?
ਅਸੀਂ ਇਹ ਕਹਿਣਾ ਚਾਹੁੰਦੇ ਹੈਗੇ ਹਾਂ ਕਿ ਜਿਹੜਾ ਵੀ ਸਾਈਬਰ ਫਰਾਡਸ ਹੋ ਰਹੇ ਨੇ ਉਹਦੇ ਪ੍ਰਤੀ ਤੁਸੀਂ ਅਵੇਅਰ ਰਹੋ। ਜਿਹੜਾ ਹੈਗਾ ਸਾਈਬਰ ਠੱਗੀਆਂ ਜਿਹੜੀਆਂ ਨੇ ਬਹੁਤ ਜ਼ਿਆਦਾ ਅੱਜ ਕੱਲ੍ਹ ਚੱਲ ਰਹੀਆਂ ਨੇ। ਤੁਸੀਂ ਆਪਣੀ ਪੇਮੈਂਟ ਦਾ, ਆਪਦੇ OTP ਦਾ ਜਿਹੜਾ ਹੈਗਾ ਖਾਸ ਖਿਆਲ ਰੱਖੋ, ਇਹਨਾਂ ਚੀਜ਼ਾਂ ਦਾ ਖਿਆਲ ਰੱਖੋ ਤੇ ਜੇਕਰ ਇਹੋ ਜਿਹੀ ਕੋਈ ਘਟਨਾ ਹੁੰਦੀ ਹੈ ਤੇ ਪੁਲਿਸ ਨੂੰ ਤੁਸੀਂ ਸੂਚਨਾ ਦਿਓ।